ਇੱਕ ਕੂਪਨ ਦਾ ਹੈਗਾ 500।
ਹਾਂਜੀ।
ਜੇ ਕੋਈ ਸੱਜਣ ਲੈਂਦਾ ਤਿੰਨ, ਉਹਨੂੰ ਮਿਲੂਗਾ ਇੱਕ ਫ੍ਰੀ। ਜੇ ਕੋਈ ਸੱਜਣ ਲੈਂਦਾ ਪੰਜ, ਪੰਜਾਂ ਨਾਲ ਦੋ। ਪਰ ਵੀ ਜਿਹੜਾ ਸੱਜਣ ਬਾਈ ਕਹਿੰਦਾ ਨਾ 10 ਲਓ ਯਾਰ, 10 ਨਾਲ ਪੰਜੇ ਫ੍ਰੀ ਕਰਤੇ, ਕਿਉਂਕਿ 10 ਸੱਜਣ ਚਾਹੇ ਇਕੱਠੇ ਹੋ ਕੇ ਲੈ ਲਓ, ਆਂਢੀ ਗੁਆਂਢੀ ਬਾਈ ਕੋਲੇ ਇੱਕ ਬੰਦਾ ਲੈ ਜਾਓ, 10 ਕੂਪਨ ਕਟਾ ਕੇ ਪੰਜ ਉਹਦੇ ਨਾਲ ਫ੍ਰੀ ਮਿਲਣਗੇ, ਹਨਾ?
ਹਾਂਜੀ ਹਾਂਜੀ, ਬਿਲਕੁਲ।
ਤੇ TVS ਦੀ ਇਹ ਸੱਜਣੋ ਏਜੰਸੀ ਆ, ਕੋਈ ਭੱਜਣ ਨੱਠਣ ਵਾਲਾ ਸਿਸਟਮ ਨਹੀਂ। ਬਾਈ ਹੋਰੀ ਜੇ ਗੱਲ ਕਰ ਲਈਏ ਨਾ, ਇੱਥੇ ਪੱਕੇ ਤੌਰ ਤੇ ਬੈਠੇ ਨੇ ਯਾਰ, ਤੇ ਟੋਟਲ ਜਾਣਕਾਰੀ ਬਾਕੀ ਬਾਈ ਤੋਂ ਲਵਾਂਗੇ ਤੇ ਨਾਲ ਨਾਲ ਮੈਂ ਵੀ ਤੁਹਾਨੂੰ ਦੱਸਦਾ ਰਹੂੰਗਾ ਇਹਦੇ ਬਾਰੇ। ਤੇ ਬਾਈ ਨਾਲ ਕਰਾਉਣੇ ਆ ਗੱਲ। ਬਾਈ ਜੀ, ਨਾਮ ਕੀ ਆ ਆਪਣਾ?
ਮਨਪ੍ਰੀਤ ਸਿੰਘ ਜੀ।
ਨਾਮ ਮਨਪ੍ਰੀਤ ਸਿੰਘ, ਰਹਿਣ ਵਾਲਾ ਕਿੱਥੇ ਦਾ ਮਨਪ੍ਰੀਤ, ਇਹ ਦੱਸ ਦਿਓ।
ਸੰਗਰੂਰ ਦੇ ਰਹਿਣ ਵਾਲੇ ਆ ਵੀਰੇ।
ਠੀਕ ਆ ਗੱਲ। ਉਰੇ ਏਜੰਸੀ ਖੋਲੀ ਨੂੰ ਕਿੰਨੀ ਕੁ ਦੇਰ ਹੋ ਗਈ?
ਉਰੇ ਹੋ ਗਏ 8 ਮਹੀਨੇ ਵੀਰੇ ਆਪਾਂ ਨੂੰ ਏਜੰਸੀ।
ਕਿਵੇਂ ਚੱਲਦਾ ਕੰਮ ਫਿਰ?
ਬਹੁਤ ਵਧੀਆ ਵੀਰੇ।
ਚੱਲਦਾ ਸਿਰਾ ਕੰਮ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਵੀ ਸੱਜਣੋ, ਅੱਜ ਆਪਾਂ ਪਹੁੰਚੇ ਆ ਲਹਿਰਾਗਾਗਾ। ਅਕਸਰ ਵੀਡੀਓ ਬਣਾਉਨੇ ਰਹਿਣੇ ਆ ਪਸ਼ੂਆਂ ਦੇ ਆਪਣੇ ਚੈਨਲ ਤੇ, ਕਿਉਂਕਿ ਆਪਾਂ ਨੂੰ ਕੀ ਹੁੰਦਾ ਯਾਰ, ਨਾਰਮਲ ਕਿਸਾਨ ਆਮ ਸੱਜਣ ਨੇ ਨਾ ਜਿਹੜੇ, ਉਹ ਆਪਾਂ ਨੇ ਬਾਈ ਲੈ ਕੇ ਆਉਣੇ ਨੇ ਅੱਗੇ ਚੱਕ ਕੇ। ਉਸੇ ਵਿਸ਼ੇ ਤੇ ਅੱਜ ਦੀ ਵੀਡੀਓ ਲਹਿਰੇਗਾਗੇ ਤੋਂ ਲੱਗਿਆ ਬਣਾਉਣ। ਬਾਈਆਂ ਨੇ ਨਾ ਛੇੜਿਆ ਲਾਟਰੀ ਦਾ ਸਿਸਟਮ ਕਿਸਾਨਾਂ ਵਾਸਤੇ ਰੱਖਿਆ ਬਾਈਆਂ ਨੇ john dear 5310, ਕਿਉਂਕਿ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ, ਇਸ ਲਾਟਰੀ ਦੇ ਵਿੱਚ ਬਾਈਆਂ ਨੇ ਯਾਰ ਤਕਰੀਬਨ ਤਕਰੀਬਨ ਲੇਡੀਜ਼ ਤੋਂ ਲਾ ਕੇ, ਜਿਵੇਂ ਆਪਾਂ ਕਹਿ ਲਈਏ ਹਨਾ, ਗਹਿਣੇ ਗੱਟੇ ਤੋਂ ਲਾ ਕੇ, ਕਿਸਾਨਾਂ ਵਾਸਤੇ ਟਰੈਕਟਰ ਤੋਂ ਲਾ ਕੇ, ਮੋਟਰਸਾਈਕਲ ਤੋਂ ਲਾ ਕੇ ਤੇ ਆਪਣੀਆਂ ਭੈਣਾਂ ਵਾਸਤੇ ਸਕੂਟਰੀ ਤੋਂ ਲਾ ਕੇ ਹਰੇਕ ਇਨਾਮ ਬਾਈਆਂ ਨੇ ਉਰੇ ਰੱਖਿਆ। ਤੇ TVS ਦੀ ਇਹ ਸੱਜਣੋ ਏਜੰਸੀ ਆ, ਕੋਈ ਭੱਜਣ ਨੱਠਣ ਵਾਲਾ ਸਿਸਟਮ ਨਹੀਂ। ਬਾਈ ਹੋਰੀ ਜੇ ਗੱਲ ਕਰ ਲਈਏ ਨਾ, ਇੱਥੇ ਪੱਕੇ ਤੌਰ ਤੇ ਬੈਠੇ ਨੇ ਯਾਰ, ਤੇ ਟੋਟਲ ਜਾਣਕਾਰੀ ਬਾਕੀ ਬਾਈ ਤੋਂ ਲਵਾਂਗੇ ਤੇ ਨਾਲ ਨਾਲ ਮੈਂ ਵੀ ਤੁਹਾਨੂੰ ਦੱਸਦਾ ਰਹੂੰਗਾ ਇਹਦੇ ਬਾਰੇ। ਤੇ ਬਾਈ ਨਾਲ ਕਰਾਉਣੇ ਆ ਗੱਲ। ਬਾਈ ਜੀ, ਨਾਮ ਕੀ ਆ ਆਪਣਾ?
ਮਨਪ੍ਰੀਤ ਸਿੰਘ ਜੀ।
ਨਾਮ ਮਨਪ੍ਰੀਤ ਸਿੰਘ, ਰਹਿਣ ਵਾਲਾ ਕਿੱਥੇ ਦਾ ਮਨਪ੍ਰੀਤ, ਇਹ ਦੱਸ ਦਿਓ।
ਸੰਗਰੂਰ ਦੇ ਰਹਿਣ ਵਾਲੇ ਆ ਵੀਰੇ।
ਠੀਕ ਆ ਗੱਲ। ਉਰੇ ਏਜੰਸੀ ਖੋਲੀ ਨੂੰ ਕਿੰਨੀ ਕੁ ਦੇਰ ਹੋ ਗਈ?
ਉਰੇ ਹੋ ਗਏ 8 ਮਹੀਨੇ ਵੀਰੇ ਆਪਾਂ ਨੂੰ ਏਜੰਸੀ।
ਕਿਵੇਂ ਚੱਲਦਾ ਕੰਮ ਫਿਰ?
ਬਹੁਤ ਵਧੀਆ ਵੀਰੇ।
ਚੱਲਦਾ ਸਿਰਾ ਕੰਮ?
ਹਾਂਜੀ ਹਾਂਜੀ।
ਹਾਂ ਵੀ ਲਾਟਰੀ ਦਾ ਸਿਸਟਮ ਆ ਪਹਿਲਾਂ।
ਹਾਂਜੀ।
ਸੋਚਿਆ ਵੀ ਯਾਰ ਆਮ ਕਿਸਾਨ ਦਾ ਫਾਇਦਾ ਵੀ ਕਰ ਦਈਏ, ਆਮ ਸੱਜਣਾ ਦਾ ਫਾਇਦਾ ਵੀ ਕਰ ਦਈਏ ਤੇ ਫਾਇਦਾ ਨਾਲ ਆਪਣਾ ਵੀ ਕਰਾ ਲਈਏ, ਆਪਣੀ ਲੱਗ ਜੂਗੀ ਪ੍ਰਮੋਸ਼ਨ, ਹਨਾ?
ਹਾਂਜੀ। ਹਾਂਜੀ ਹਾਂਜੀ।
ਇਲਾਕੇ 'ਚ ਲੱਗ ਜੂ ਪਤਾ ਵੀ ਯਾਰ ਮਨਪ੍ਰੀਤ ਸਿੰਘ ਨੇ ਬਈ ਇੱਥੇ ਏਜੰਸੀ ਖੋਲੀ ਆ।
ਬਿਲਕੁਲ। ਹਾਂਜੀ।
ਲੈ ਹੁਣ ਇੱਕ ਨੰਬਰ ਵਾਲੇ ਤੋਂ ਦੱਸ ਦਿਓ ਆਪਾਂ ਨੇ ਕਿਹੜੇ ਕਿਹੜੇ ਇਨਾਮ ਰੱਖੇ ਨੇ। ਪਹਿਲਾਂ ਦੱਸ ਦਿਓ ਟਿਕਟ ਦਾ ਰੇਟ ਕੀ ਹੈ।
ਟਿਕਟ ਦਾ ਰੇਟ ਆ ਵੀਰੇ 500 ਰੁਪਈਆ ਜੀ ਆਪਣਾ।
ਠੀਕ ਆ ਜੀ।
ਇਨਾਮ ਹੈਗੇ ਆ ਵੀਰੇ, ਫਸਟ ਆਪਣਾ ਹੈਗਾ john dear 5310 top model tractor.
ਹਾਂ ਆ ਬਾਈ ਨੂੰ ਮੈਂ ਰੋਕੂੰਗਾ ਉਰੇ। ਇੱਕ ਕੂਪਨ ਦਾ ਹੈਗਾ 500।
ਹਾਂਜੀ।
ਜੇ ਕੋਈ ਸੱਜਣ ਲੈਂਦਾ ਤਿੰਨ, ਉਹਨੂੰ ਮਿਲੂਗਾ ਇੱਕ ਫ੍ਰੀ। ਜੇ ਕੋਈ ਸੱਜਣ ਲੈਂਦਾ ਪੰਜ, ਪੰਜਾਂ ਨਾਲ ਦੋ। ਪਰ ਵੀ ਜਿਹੜਾ ਸੱਜਣ ਬਾਈ ਕਹਿੰਦਾ ਨਾ 10 ਲਓ ਯਾਰ, 10 ਨਾਲ ਪੰਜੇ ਫ੍ਰੀ ਕਰਤੇ, ਕਿਉਂਕਿ 10 ਸੱਜਣ ਚਾਹੇ ਇਕੱਠੇ ਹੋ ਕੇ ਲੈ ਲਓ, ਆਂਢੀ ਗੁਆਂਢੀ ਬਾਈ ਕੋਲੇ ਇੱਕ ਬੰਦਾ ਲੈ ਜਾਓ, 10 ਕੂਪਨ ਕਟਾ ਕੇ 5 ਉਹਦੇ ਨਾਲ ਫ੍ਰੀ ਮਿਲਣਗੇ, ਹਨਾ?
ਹਾਂਜੀ ਹਾਂਜੀ, ਬਿਲਕੁਲ ਵੀਰੇ।
ਲੈ 500 ਚ ਦੇਵਾਂਗੇ 5310 john dear, ਕਈ ਲੱਖ ਦੀ ਇਹਦੀ ਕੀਮਤ ਆ, ਬਾਕੀ ਸੱਜਣ ਜਾਣਦੇ ਨੇ। ਇਹ ਆ ਗਿਆ ਬਾਈ 5310 ਤੇ ਨਵਾਂ ਨਕੋਰ ਬਿਲਕੁਲ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਲਾਟਰੀ 'ਚ ਵੀ ਮੇਰਾ ਖਿਆਲ ਆ ਯਾਰ 5 ਤੋਂ 7 ਕੁ ਦਿਨ ਹੀ ਰਹਿ ਗਏ, ਹਨਾ?
ਹਾਂਜੀ ਵੀਰੇ,
ਆਹ ਦਿਨ 5 ਤੋਂ 7 ਰਹਿ ਗਏ। ਲੈ ਸੱਜਣੋ, ਖਿੱਚ ਦੋ ਕੰਮ ਲਹਿਰੇਗਾਗੇ ਵਾਲੇ ਪਾ। ਮੇਰਾ ਖਿਆਲ ਆ ਵੀ ਪੰਜਾਬ ਤੋਂ ਕਿਤੋਂ ਵੀ ਸਕਦੇ ਆ, ਮੇਰਾ ਖਿਆਲ ਆ ਵੀ ਬਾਹਰਲੀ ਸਟੇਟ ਤੋਂ ਵੀ ਪਾ ਸਕਦਾ।
ਪਾ ਸਕਦੇ ਆ ਵੀਰੇ, ਪਾ ਸਕਦੇ।
ਹਾਂ, ਬਾਕੀ ਅਮਰੀਕਾ ਵਾਲੇ ਸੱਜਣਾਂ ਨੂੰ ਬੇਨਤੀ ਆ, ਨਛੱਤਰ ਸਿੰਘ ਬਿੱਲੂ ਅੰਕਲ ਹੋਰਾਂ ਨੂੰ ਵੀ ਤੁਸੀਂ ਉੱਥੇ ਬੈਠੇ ਵੀ ਪਾ ਸਕਦੇ ਹੋ, ਤੇ ਨਿਊਜ਼ੀਲੈਂਡ ਵਾਲੇ ਭਾਈ ਜਿਹੜੇ ਸੱਜਣ ਅਕਸਰ ਯਾਦ ਕਰਦੇ ਨੇ ਤੁਹਾਡੇ ਭਾਈ ਨੂੰ, ਉਹ ਵੀ ਪਾ ਸਕਦੇ ਨੇ, ਉਹ ਪਾ ਸਕਦੇ ਨੇ ਆਨਲਾਈਨ ਆ, ਕਿਉਂਕਿ ਇਨਾਮ ਆ ਜਿਹੜਾ ਬਾਈ ਉਰੇ ਆਨਲਾਈਨ ਵੀ ਕੱਢਿਆ ਜਾਊ, ਨੇੜ ਤੇੜ ਵਾਲੇ ਸੱਜਣ ਉਰੇ ਆ ਕੇ ਦੇਖ ਵੀ ਸਕਦੇ ਨੇ, ਹਨਾ?
ਬਿਲਕੁਲ ਵੀਰੇ, ਬਿਲਕੁਲ।
ਹਾਂ, ਮੇਨ ਮੇਨ ਇਨਾਮ ਦੱਸ ਦੇ ਫਿਰ, ਬਾਹਲੇ ਤਾਂ ਹੁਣ ਲੰਬਾ ਹੋ ਜੂ ਕੰਮ, ਗਿਣੇ ਵੀ ਨਹੀਂ ਜਾਣੇ ਇੰਨੇ।
ਦੂਜਾ ਇਨਾਮ ਹੈ ਵੀਰੇ ਆਪਣਾ ਰਾਣੀ ਹਾਰ, ਤੀਜਾ ਇਨਾਮ ਆਈਫੋਨ 14, ਚੌਥਾ ਜੀ ਆਪਣੀ ਜੁਪੀਟਰ ਸਕੂਟਰੀ, ਪੰਜਵਾਂ ਰੈਡੀ ਔਨ ਮੋਟਰਸਾਈਕਲ ਵੀਰੇ।
ਹਾਂਜੀ, ਠੀਕ ਹੈ ਗੱਲ। ਹਾਂ, ਚੌਥਾ ਮੇਰੀਆਂ ਭੈਣਾਂ ਵਾਸਤੇ ਸਕੂਟਰੀ ਆ ਗਈ, ਪੰਜਵਾਂ ਆ ਗਿਆ ਸੱਜਣਾ ਵਾਸਤੇ ਮੋਟਰਸਾਈਕਲ, ਜਿਹੜੇ ਖੇਤ ਖੂਤ ਰਾਤ ਨੂੰ ਜਾਂਦੇ, ਸੀਜ਼ਨ ਦਾ ਮੌਕਾ, ਔਖੇ ਹੁੰਦੇ ਨੇ, ਉਹਨਾਂ ਵਾਸਤੇ ਮੋਟਰਸਾਈਕਲ। ਐਵਰੇਜ ਵੀ ਇਹਦੀ ਚੰਗੀ ਦੱਸਦੇ ਨੇ TVS ਵਾਲੇ ਦੀ।
ਉਸ ਤੋਂ ਬਾਅਦ ਏਸੀ ਆ ਵੀਰੇ, 1.5 ਟਨ ਦਾ ਸਪਲਿਟ ਏਸੀ, ਗੋਆ ਦਾ ਟੂਰ ਆ, ਕਪਲ ਟੂਰ ਵੀਰੇ।
ਹਾਂਜੀ, ਅੱਛਾ, ਠੀਕ ਆ ਗੱਲ।
ਟੋਟਲ 111 ਇਨਾਮ ਆ ਜੀ ਆਪਣੇ।
ਲੈ ਗੋਆ ਦਾ ਟੂਰ ਆ, ਅਸੀਂ ਤਾਂ ਬਾਈ ਤੋਂ ਅੱਧਾ ਪਚੱਧਾ ਕੁ ਟੂਰ ਲੈ ਲਾਂਗੇ ਧੱਕੇ ਨਾਲ, ਸੋਨੂੰ ਪਊਗਾ ਉਹ ਜਿੱਤਣਾ ਸੱਜਣੋ। ਗੋਆ ਦਾ ਟੂਰ ਆ। ਹੋਰ ਮੇਨ ਮੇਨ ਕੀ ਸੀ ਨਾ?
ਸੈਮਸੰਗ ਟੈਬ ਹੈ ਜੀ, ਅੱਗੇ LCD ਆ 32 ਇੰਚੀ ਵੀਰੇ, ਤਿੰਨ ਪੀਸ ਨੇ ਇਹ, ਤਿੰਨ ਜਾਣਿਆਂ ਨੂੰ ਨਿਕਲਣੇ ਨੇ।
ਠੀਕ ਹੈ ਗੱਲ, ਠੀਕ ਠੀਕ ਹੈ ਜੀ,
ਐਂਡਰੋਇਡ ਫੋਨ ਹੈ, ਇਹ ਵੀ ਤਿੰਨ ਜਾਣਿਆਂ ਨੂੰ ਨਿਕਲਣੇ ਆ। ਸਾਈਕਲ ਆ, ਇਹ ਪੰਜ ਜਾਣਿਆਂ ਲਈ।
ਠੀਕ ਹੈ ਜੀ,
ਅੱਗੇ ਫ੍ਰੀ ਮੋਬਾਈਲ ਰੀਚਾਰਜ ਆ 1 ਸਾਲ ਦਾ ਵੀਰੇ, ਸੱਤ ਜਾਣਿਆਂ ਲਈ ਹੈ ਜੀ।
7 ਜਣਿਆਂ ਵਾਸਤੇ।
ਹਾਂਜੀ, ਸਮਾਰਟ ਵਾਚ ਹੈ, 13 ਜਾਣਿਆਂ ਲਈ ਹੈ ਜੀ। ਵਾਇਰਲੈਸ ਹੈੱਡਫੋਨ ਇਹ ਵੀ 13 ਜਾਣਿਆਂ ਲਈ। ਅੱਗੇ ਮਿਕਸੀਆਂ ਵੀਰੇ 15 ਜਾਣਿਆਂ ਲਈ।
ਠੀਕ ਹੈ ਜੀ।
ਜਿਹੜੇ ਸਰਪ੍ਰਾਈਜ਼ ਗਿਫਟ ਹੈ ਉਹ 44 ਹੈ ਜੀ।
ਉਹ ਆ 44, ਉਹ ਮੌਕੇ ਦਾ ਹਿਸਾਬ ਦੇਖਿਆ ਜਾਊ, ਪਰ ਦਿੱਤੇ ਜ਼ਰੂਰ ਜਾਣਗੇ, ਦਿੱਤੇ ਜਾਣਗੇ 111 ਨਿਆਮ।
ਹਾਂਜੀ, ਟੋਟਲ ਬਣ ਗਿਆ ਆਪਣਾ 111। ਹਾਂਜੀ ਹਾਂਜੀ ਵੀਰੇ, 111। ਜਿਹੜਾ ਸਰਪ੍ਰਾਈਜ਼ ਗਿਫਟ ਹੋਊਗਾ ਵੀਰੇ, ਉਹ ਆਪਣਾ 1000 ਤੋਂ ਉੱਪਰ ਦੀ ਕੀਮਤ ਦਾ ਹੋਊਗਾ, ਟਿਕਟ ਤੋਂ ਦੁੱਗਣਾ ਹੀ ਹੋਊਗਾ, ਘੱਟ ਨਹੀਂ ਹੋਊਗਾ।
ਠੀਕ ਆ ਗੱਲ, ਠੀਕ ਆ ਗੱਲ। ਵੀ ਉਹ ਗੱਲਬਾਤ ਨਹੀਂ ਹੋਊਗੀ ਸੱਜਣੋ ਵੀ ਜੇ ਤੁਹਾਡੇ ਤੋਂ 500 ਲੈ ਲਿਆ ਬਾਈ ਹੋਰੀ ਯਾਰ ਸਰਪ੍ਰਾਈਜ਼ ਚ ਕੋਈ ਘਪਲਾ ਕਰ ਦੇਣਗੇ, ਤੁਹਾਨੂੰ 300 ਵਾਲਾ ਜਾਂ 400 ਵਾਲਾ ਦੇ ਦੇਣਗੇ। 1000 ਤੋਂ ਸਟਾਰਟ ਹੋਣਾ, ਮਾਰਕੀਟ ਚ ਲਿਜਾ ਕੇ ਯਾਰ ਚਾਹੇ ਉਹਦੀ ਕੀਮਤ ਤੁਸੀਂ ਪਤਾ ਕਰ ਲਿਓ, ਇਹੀ ਜੀ ਗੱਲ ਨਹੀਂ। ਤੇ ਬਾਕੀ ਤਰਸ ਆ ਨੰਬਰਾਂ ਤੇ ਜ਼ਰੂਰ ਮਾਰ ਦਿਓ ਕੈਮਰਾ, ਜਿਹੜਿਆਂ ਤੇ ਸੱਜਣ ਗੂਗਲ ਪੇ ਕਰ ਸਕਦੇ ਨੇ। ਤੇ ਬਾਈ ਨੂੰ ਸਕਰੀਨਸ਼ਾਟ ਕਿਹੜੇ ਨੰਬਰ ਤੇ ਭੇਜਣਗੇ?
ਉਸੇ ਨੰਬਰ ਤੇ ਜਿਹੜੇ ਨੰਬਰ ਤੇ ਪੇਮੈਂਟ ਕਰਦੇ ਆ।
ਜਿਹੜੇ ਨੰਬਰ ਤੇ ਪੇਮੈਂਟ ਕਰਨੀ ਆ।
ਹਾਂਜੀ ਹਾਂਜੀ,
ਤੇ ਇੱਕ ਬਾਈ ਥੋੜਾ ਜਿਹਾ ਸਬਰ ਤੁਹਾਨੂੰ ਜ਼ਰੂਰ ਕਰਨਾ ਪਊਗਾ, ਕਿਉਂਕਿ ਨਾਲ ਦੀ ਨਾਲ ਐ ਨਹੀਂ ਪਤਾ ਯਾਰ ਬਾਈਆਂ ਕੋਲੇ ਕੈ 100 ਸਕਰੀਨਸ਼ਾਟ ਆ ਜਾਣ ਕਿਤੇ, ਤੁਸੀਂ ਕਹੋ ਹਨਾ ਵੀ 5 ਮਿੰਟਾਂ ਦੇ ਵਿੱਚ ਹੀ ਸਾਨੂੰ ਟਿਕਟ ਭੇਜ ਦਿਓ, ਤੇ ਥੋੜਾ ਜਿਹਾ ਸਮਾਂ ਲੱਗ ਗਿਆ ਨਾ, ਸਬਰ ਕਰਿਆ ਕਰੋ। ਤੇ ਮੇਨ ਗੱਲ ਆ ਜਿਹੜੀ ਰਿਜ਼ਲਟ ਨਿਕਲੂ ਕਿੱਦੇ?
ਇਹ 10 ਮਈ ਨੂੰ ਨਿਕਲਣਾ ਰਿਜ਼ਲਟ ਵੀਰੇ ਆਪਣਾ।
10 ਮਈ 2023 ਹਨਾ?
ਹਾਂਜੀ ਹਾਂਜੀ ਵੀਰੇ,
ਤਾਂ 10 ਮਈ 2023 ਨੂੰ ਨਿਕਲੂਗਾ। ਲਾਸਟ ਪਰਚੀ ਕਿੰਨੀ ਤਰੀਕ ਨੂੰ ਕਿੰਨੇ ਵਜੇ ਤੱਕ ਪਵਾਵਾਂਗੇ?
9 ਮਈ ਤੱਕ ਪਊਗੀ ਵੀਰੇ।
9 ਮਈ ਨੂੰ ਕਿੰਨੇ ਵਜੇ ਤੱਕ?
ਰਾਤ ਤੱਕ ਹੀ ਪਈ ਜਾਣੀ ਹੈ।
ਰਾਤ ਨੂੰ
ਬਸ ਜਦੋਂ 10 ਮਈ ਹੋ ਗਈ, ਖਤਮ ਹੋ ਜਾਊਗਾ।
12 ਵਜੇ ਤੱਕ ਪੈ ਜੂ।
ਹਾਂ
ਜਦੋਂ 12 ਵੱਜ ਕੇ 1 ਮਿੰਟ ਹੋ ਗਿਆ, ਉਦੋਂ ਪਰਚੀ ਨਹੀਂ ਸੱਜਣੋ ਪੈਣੀ, 12 ਵਜੇ ਤੱਕ ਪੈ ਜੂ। ਤੇ ਦੂਰ ਦਰਾਡੇ ਵਾਲੇ ਬਾਈ ਨੇ ਜਿੱਦਾਂ ਨੰਬਰ ਦਿੱਤੇ ਆ, ਉਹਨਾਂ ਤੇ ਗੂਗਲ ਪੇ ਵੀ ਕਰ ਸਕਦੇ ਆ। ਤੇ ਮੇਨ ਗੱਲ ਆ ਜਿਹੜੀ ਜ਼ਿਆਦਾ ਤੁਹਾਨੂੰ ਮੈਂ ਦੱਸਾਂ ਵੀ ਪ੍ਰਮੋਸ਼ਨ ਦਾ ਸਿਸਟਮ ਬਾਈਆਂ ਨੇ ਕਿਵੇਂ ਲਾਇਆ ਵੀ ਯਾਰ ਉਰੇ ਨਵੀਂ ਨਵੀਂ ਨਾ ਏਜੰਸੀ ਖੋਲੀ ਆ। ਤਰਸ ਏਜੰਸੀ ਤੇ ਵੀ ਮਾਰ ਦਿਓ ਕੈਮਰਾ ਇੱਕ ਵਾਰੀ, ਅੰਦਰਲੇ ਬੰਨੇ ਜਾ ਕੇ ਅੰਦਰਲੇ ਬੰਨੇ ਦਿਖਾ ਦੇ ਵੀ ਕਿੰਨਾ ਤਾਮਾ ਜਾਮਾ, ਕੀ ਕੀ ਸਿਸਟਮ ਉਰੇ ਰੱਖਿਆ ਬਾਈ ਨੇ, ਖੜਾ ਸਿਸਟਮ ਸਾਰਾ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਦੱਸਿਆ ਸੱਜਣੋ ਵੀ ਭੱਜਣ ਭੁੱਜਣ ਵਾਲਾ ਇੱਥੇ ਕੋਈ ਜੁਗਾੜ ਨਹੀਂ। ਇੱਥੇ ਏਜੰਸੀ ਖੋਲੀ ਆ ਬਾਈਆਂ ਨੇ, ਖੋਲੀ ਵੀ ਯਾਰ ਪੱਕੇ ਤੌਰ ਤੇ ਆ। ਇੱਥੇ ਤੋਂ ਜੇ ਮੋਟਰਸਾਈਕਲ ਵੀ ਲੈਣੇ ਆ ਸੱਜਣਾ ਨੇ, ਉਹ ਮੋਟਰਸਾਈਕਲ ਵੀ ਖਰੀਦ ਸਕਦੇ ਨੇ। ਮੇਰਾ ਖਿਆਲ ਆ ਲੋਨ ਲੂਣ ਤੇ ਵੀ ਦੇ ਦਿੰਦੇ ਆ।
ਹਾਂਜੀ ਹਾਂਜੀ ਵੀਰੇ।
ਹਾਂ, ਕਿਸ਼ਤਾਂ ਕੁਸ਼ਤਾਂ ਦਾ ਸਿਸਟਮ ਵੀ ਜਿਵੇਂ ਚੱਲਦਾ ਯਾਰ ਅੱਜ ਕੱਲ, ਜੇ ਗੱਲ ਕਰ ਲਈਏ ਯਾਰ, ਹਰੇਕ ਬੰਦੇ ਦੀ ਪਹੁੰਚ ਵਾਲਾ ਸਿਸਟਮ ਕਰਤਾ ਬਾਈ, ਹਨਾ?
ਬਿਲਕੁਲ ਵੀਰੇ, ਬਿਲਕੁਲ।
ਹਾਂ, ਮਿਲੂਗਾ ਉਹਨੂੰ ਜਿਹੜਾ ਕਿਸ਼ਤਾਂ ਭਰੂਗਾ। ਕਿਤੇ ਲਿਜਾ ਕੇ ਰਿਸ਼ਤੇਦਾਰੀਆਂ 'ਚ ਭੇਜ ਦੋ, ਫਿਰ ਉਹਨਾਂ ਨੂੰ ਚੀਜ਼ ਨਹੀਂ ਮਿਲਣੀ, ਅੱਗੇ ਤੋਂ ਘਾਟੀ ਵੱਜ ਜਾਂਦੀ ਹੁੰਦੀ ਆ ਬਾਈ, ਹਨਾ? ਆ ਨੰਬਰ ਆਪਣਾ, ਲੋਕੇਸ਼ਨ ਦੱਸ ਦਿਓ ਬਾਈ ਇੱਕ ਵਾਰੀ। ਲਹਿਰੇਗਾਗੇ।
ਲੋਕੇਸ਼ਨ ਹੈਗੀ ਆ ਆਪਣੀ ਵੀਰੇ ਬਾਈਪਾਸ ਰੋਡ ਤੇ ਆਪਣੀ ਏਜੰਸੀ ਆ TVS ਦੀ, ਲਹਿਰਾਗਾਗਾ ਜੀ।
ਠੀਕ ਹੈ ਜੀ। ਲੈ ਸੱਜਣੋ, ਟਿਕਟਾਂ ਵੱਧ ਤੋਂ ਵੱਧ ਬਾਈ ਨੂੰ ਪਾ ਦਿਓ। ਤੇ ਉਹੀ ਗੱਲ ਆ, ਬਾਰ-ਬਾਰ ਫੇਰ ਕਹਿਣਾ ਮੈਂ, 10 ਮਈ ਤੱਕ ਹੈ ਨਾ ਬਾਈ, 9 ਮਈ ਨੂੰ ਰਾਤ ਨੂੰ 12 ਵਜੇ ਤੱਕ ਇਹ ਟਿਕਟਾਂ ਪੈਣਗੀਆਂ। ਜਿੱਦਾਂ ਜਿੱਦਾਂ ਬਾਈ ਨੇ ਦੱਸਿਆ, ਇੱਕ ਵਾਰੀ ਰਿਪੀਟ ਮਾਰ ਦੇਣਾ। ਤਿੰਨ ਕੂਪਨਾਂ ਨਾਲ ਇੱਕ ਫ੍ਰੀ ਮਿਲੂਗਾ, ਪੰਜਾਂ ਨਾਲ ਦੋ ਮਿਲਣਗੇ ਤੇ 10 ਨਾਲ ਮਿਲਣਗੇ ਪੰਜ। ਜੇ ਵੀਡੀਓ ਚੰਗੀ ਲੱਗੀ ਤੁਹਾਡੇ ਭਾਈ ਦੀ, ਸ਼ੇਅਰ ਜ਼ਰੂਰ ਕਰ ਦਿਓ ਅੱਗੇ ਵੱਧ ਤੋਂ ਵੱਧ, ਤੇ ਵੱਧ ਤੋਂ ਵੱਧ ਸੱਜਣ ਬਾਈ ਕੋਲੇ ਕੂਪਨ ਲਾਇਓ ਤੇ ਵੱਧ ਤੋਂ ਵੱਧ ਇਸ ਲਾਟਰੀ ਦਾ ਫਾਇਦਾ ਚੁੱਕਿਓ। ਧੰਨਵਾਦ।